ਪਿਛਲੇ ਦਿਨੀ ਭਾਜਪਾ ਦੇ ਸਾਬਕਾ ਵਿਧਾਇਕ ਅਤੇ ਜ਼ਿਲ੍ਹਾ ਪ੍ਰਧਾਨ ਨੇ ਪ੍ਰੈਸ ਕਾਨਫਰੰਸ ਕਰਕੇ G S T ਨਾਲ ਜੁੜੇ ਨਵੇਂ ਫੈਸਲੇ ਤੇ ਆਪਣੀ ਖੁਸ਼ੀ ਜ਼ਾਹਰ ਕੀਤੀ। ਇਸ ਮੌਕੇ ਤੇ ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਧੰਨਵਾਦ ਕਰਦਿਆਂ ਕਿਹਾ ਹੈ ਕਿ G S T ਦੀਆਂ ਦਰਾਂ ਘਟਣ ਨਾਲ ਆਮ ਲੋਕਾਂ ਦੀ ਜੀਵਨ ਸ਼ੈਲੀ ਆਸਾਨ ਹੋਵੇਗੀ, ਇਸ ਦਾ ਬਹੁਤ ਫਾਇਦਾ ਹੋਵੇਗਾ। ਉਹਨਾਂ ਨੇ ਇਸ ਮੌਕੇ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਧੰਨਵਾਦ ਕੀਤਾ ਹੈ। ਸਾਬਕਾ ਵਿਧਾਇਕ ਅਤੇ ਜ਼ਿਲ੍ਹਾ ਪ੍ਰਧਾਨ Deedar Singh Bhatti ਦਾ ਕਹਿਣਾ ਹੈ ਕਿ ਹੁਣ ਕਾਰੋਬਾਰ ਆਸਾਨ ਹੋਵੇਗਾ ਅਤੇ ਆਰਥਿਕਤਾ ਮਜ਼ਬੂਤ ਹੋਵੇਗੀ।
ਜਿਹੜਾ ਦੀਵਾਲੀ ਤੋਂ ਪਹਿਲਾਂ ਕੇਂਦਰ ਦੀ ਮੋਦੀ ਸਾਹਿਬ ਦੀ ਸਰਕਾਰ ਨੇ, ਵਿਸ਼ੇਸ਼ ਤੌਰ ਤੇ ਪ੍ਰਧਾਨ ਮੰਤਰੀ ਸਾਹਿਬ ਨੇ ਆਪਣੀ ਨਿੱਜੀ ਦਿਲਚਸਪੀ ਲੈ ਕੇ ਨੈਕਸਟ ਜਨਰੇਸ਼ਨ ਜਿਹੜੀ ਆ ਇਹ G S T ਜਿਹੜੀ ਲੱਗੀ ਸੀਗੀ, ਉਹਨੂੰ ਉਹਦੀ ਰਿਫਾਰਮਸ ਕੀਤੀਆਂ ਨੇ, ਜਿਹਦਾ ਸਮਾਜ ਦੇ ਵਾਸਤੇ ਬਹੁਤ ਵੱਡਾ ਰਾਹਤ ਆ ਔਰ ਮਹਿਲਾਵਾਂ ਵਾਸਤੇ, ਕਿਸਾਨ ਵਾਸਤੇ, ਯੁਵਾ ਵਾਸਤੇ ਔਰ ਸਟੂਡੈਂਟਸ ਵਾਸਤੇ, ਈਵਨ ਜਿਹੜਾ ਛੋਟੇ ਤੋਂ ਛੋਟਾ ਪਰਚੇਜ਼ਰ ਵੀ ਆ, ਘਰੇਲੂ ਸਮਾਨ ਖਰੀਦਣ ਦੇ ਵਿੱਚ ਹੀ ਬਹੁਤ ਵੱਡੀ ਰਾਹਤ ਜਿਹੜੀ ਆ ਉਹ ਸਹੀ ਮਾਇਨੇ ਦੇ ਵਿੱਚ ਲੋਕਾਂ ਨੂੰ ਦਿੱਤੀ ਗਈ ਆ। ਇਹਨੂੰ ਲੈ ਕੇ ਤੁਸੀਂ ਸਾਰੇ, ਅਸੀਂ ਸਾਰੇ ਸੱਜਣ ਮਿੱਤਰ ਸਾਡਾ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਤੁਹਾਨੂੰ ਇਨਵਾਈਟ ਕੀਤਾ, ਤੁਹਾਨੂੰ welcome ਆ, ਜੀ ਆਇਆਂ ਨੂੰ। ਔਰ ਮੈਂ ਸਮਝਦਾ ਜਿਸ ਤਰੀਕੇ ਦੇ ਨਾਲ ਕੇਂਦਰ ਦੀ ਸਰਕਾਰ ਲੈਡ ਬਾਈ ਸ਼੍ਰੀ ਨਰਿੰਦਰ ਭਾਈ ਮੋਦੀ ਜੀ, ਪ੍ਰਾਈਮ ਮਿਨਿਸਟਰ ਸਾਹਿਬ, ਲੋਕਾਂ ਦਾ ਧਿਆਨ ਰੱਖ ਰਹੇ ਆ ਔਰ ਸਹੀ ਮਾਇਨੇ ਦੇ ਵਿੱਚ ਲੋਕ ਸੇਵਕ ਬਣਨ ਦੇ ਦਾ ਆਪਣਾ ਪ੍ਰੂਵ ਕਰ ਰਹੇ ਆ। ਉਹਨਾਂ ਨੇ ਬਹੁਤ ਵੱਡੀਆਂ ਟੈਕਸੇਸ਼ਨ ਜਿਹੜੀ ਸੀਗਾ ਇਹ ਤੇ ਰਿਬੇਟ ਦਿੱਤੀ ਆ। ਜਿਵੇਂ ਇਨਕਮ ਟੈਕਸ ਦੇ ਵਿੱਚ ਵੀ ਪਹਿਲਾਂ ਤਿੰਨ ਕੁ ਲੱਖ ਰੁਪਈਏ ਦੀ ਲਿਮਟ ਹੁੰਦੀ ਸੀ ਜਿਹਦੀ ਟੈਕਸ ਫ੍ਰੀ ਸੀ, ਉਹ ਬਾਰਾਂ ਪਲੱਸ ਕਰਤੀ, ਬਾਰਾਂ ਲੱਖ ਪਲੱਸ ਉਹਦਾ ਜਿਹੜਾ ਹੈ ਕੋਈ ਟੈਕਸ ਨਹੀਂ। ਛੋਟੇ ਕਾਰੋਬਾਰੀ ਨੂੰ ਬਹੁਤ ਵੱਡੀ ਰਾਹਤ ਆ। ਇਹਦੇ ਨਾਲ ਹੀ ਜਿਹੜਾ G S T ਪਹਿਲਾਂ ਅਨਾਉਂਸ ਹੋਇਆ ਸੀ, ਜਿਹਨੇ ਕਈਆਂ ਟੈਕਸਿਸ ਨੂੰ ਖਤਮ ਕਰਕੇ D S P D S G S T reform ਕੀਤੇ ਸੀਗੇ। ਬੜੇ ਆਪੋਜੀਸ਼ਨ ਵਾਲਿਆਂ ਨੇ, ਦੂਜਿਆਂ ਨੇ ਵਾਵੇਲਾ ਖੜ੍ਹਾ ਕੀਤਾ, ਪਰ ਮੈਂ ਜਿੰਨੇ ਕੁ ਵਪਾਰੀਆਂ ਨੂੰ ਮਿਲਦਾ ਔਰ ਜਿੰਨੀ ਕੁ ਆਮ ਸਹਿਮਤੀ ਬਣੀ ਆ ਕਿ ਜੀ ਐਸ ਟੀ ਆਉਣ ਤੋਂ ਬਾਅਦ ਵਪਾਰੀ ਵੀ ਸੌਖਾ ਹੋਇਆ, ਪਰਚੇਜਰ ਵੀ ਸੌਖਾ ਹੋਇਆ, ਆਮ ਲੋਕ ਵੀ ਸੌਖੇ ਹੋਏ, ਚੰਗੀ ਰਾਹਤ ਆ। ਉਹਦੇ ਉੱਤੇ ਹੋਰ ਜਿਹੜੀ ਮੈਂ ਸਮਝਦਾ ਬਹੁਤ ਵੱਡਾ ਜਿਹੜਾ ਰਿਫਾਰਮ ਕਰਕੇ ਬਹੁਤ ਵੱਡਾ, ਜਿਵੇਂ ਪਹਿਲਾਂ ਚਾਰ ਸਲੈਬਾਂ ਸੀਗੀਆਂ, ਪੰਜ ਪਰਸੈਂਟ, ਬਾਰਾਂ ਪਰਸੈਂਟ, ਅਠਾਰਾਂ ਪਰਸੈਂਟ, ਅਠਾਈ ਪਰਸੈਂਟ, ਜਿਸ ਵਿੱਚ ਤਕਰੀਬਨ ਹੁਣ ਅਠਾਈ ਪਰਸੈਂਟ ਵਿੱਚ ਆਉਣ ਵਾਲੀਆਂ ਸਾਰੀਆਂ ਵਸਤਾਂ ਨੂੰ ਅਠਾਰਾਂ ਪਰਸੈਂਟ ਵਿੱਚ ਆ ਗਈਆਂ ਨੇ। ਔਰ ਇਹਦੇ ਨਾਲ ਕੁਝ ਚੀਜ਼ਾਂ ਅਠਾਈ ਪਰਸੈਂਟ ਵਾਲੀਆਂ ਪੰਜ ਪਰਸੈਂਟ 'ਚ ਆ ਗਈਆਂ ਨੇ। ਬਹੁਤ ਸਾਰੀਆਂ ਵਸਤਾਂ ਜਿਹੜੀਆਂ ਨੇ ਅਠਾਰਾਂ ਪਰਸੈਂਟ ਵਾਲੀਆਂ ਵੀ ਘਟਾ ਕੇ ਪੰਜ ਪਰਸੈਂਟ 'ਚ ਆ ਗਈਆਂ। ਔਰ ਇਸ ਦੇ ਨਾਲ ਨਾਲ ਜਿਹੜੀਆਂ ਬਾਰਾਂ ਪਰਸੈਂਟ ਦੀ ਸਲੈਬ ਨੂੰ ਬਿਲਕੁਲ ਖਤਮ ਕਰਕੇ ਉਹਨੂੰ ਟੋਟਲੀ ਪੰਜ ਪਰਸੈਂਟ 'ਚ ਲੈ ਕੇ ਆਂਦਾ, ਜਿਹਦੇ ਮੈਂ ਸਮਝਦਾ ਕਿ ਬਹੁਤ ਵੱਡਾ ਆਮ ਬੰਦੇ ਦੇ ਬਜਟ ਨੂੰ ਬਹੁਤ ਵੱਡੀ ਉਹਨੂੰ ਰਾਹਤ ਮਿਲੀ ਆ ਔਰ ਪਰਚੇਜ਼ਿੰਗ ਪਾਵਰ ਵਧੂਗੀ। ਉਹ ਇਹਦੇ ਨਾਲ ਨਾਲ ਲੋਕਾਂ ਨੂੰ ਦੇ ਨੂੰ ਆਪਣੇ ਜੀਵਨ ਨੂੰ ਸੁਖਾਲੇ ਤਰੀਕੇ ਨਾਲ ਗੁਜ਼ਾਰਾ ਕਰਨ ਵਾਸਤੇ ਵੀ ਬਹੁਤ ਵੱਡਾ ਇਹ ਰਾਹਤ ਆ। ਔਰ ਇਹਦੀ ਜਿੰਨੀ ਵੀ ਸ਼ਲਾਘਾ ਕੀਤੀ ਜਾਵੇ ਥੋੜ੍ਹੀ ਆ। ਦਿਨੋਂ ਦਿਨ ਜਿਹੜੀਆਂ ਲੋਕ ਭਲਾਈ ਦੀਆਂ ਗੱਲਾਂ ਨੇ ਔਰ ਲੋਕਾਂ ਨੂੰ ਹਰ ਹਰ ਕਿਸਮ ਦੇ ਜਿਹੜੇ ਦੇਸ਼ ਦੀ economy ਨੂੰ ਅਰਥ ਭਰਪੂਰ ਕਰਨ ਵਾਸਤੇ, ਲੋਕ ਹਿਤੈਸ਼ੀ ਬਣਾਉਣ ਵਾਸਤੇ, ਲੋਕਾਂ ਨੂੰ ਉਹਦੇ ਨਾਲ ਇਕੱਲੇ ਇਕੱਲੇ ਨੂੰ ਨਾਲ ਉਹਦੇ ਜੋੜ ਕੇ ਜਿਹੜੀ ਜੀ ਡੀ ਪੀ ਨੂੰ ਵਧਾਉਣ ਦਾ ਕੰਮ ਔਰ ਦੇਸ਼ ਨੂੰ ਮਜ਼ਬੂਤ ਕਰਨ ਦਾ ਕੰਮ, ਔਰ ਆਰਥਿਕ ਤੌਰ 'ਤੇ ਜਿੱਥੇ ਖੁਸ਼ਹਾਲ ਦੇਸ਼ ਹੋਵੇ, ਉਹਦੀਆਂ ਲੋੜਾਂ ਪੂਰੀਆਂ ਹੋਣ, ਉੱਥੋਂ ਦੇ ਲੋਕ ਵੀ ਜਿਹੜੇ ਉਹ ਰਾਹਤ ਮਹਿਸੂਸ ਕਰਨ, ਉਹਨਾਂ ਨੂੰ ਮਹਿਸੂਸ ਹੋਵੇ ਕਿ ਸਾਡੀ ਆਪਣੀ ਸਰਕਾਰ ਆ। ਉਹ ਮੋਦੀ ਸਾਹਿਬ ਇਸ ਗੱਲ 'ਚ ਕਾਮਯਾਬ ਹੋਇਆ। ਮੈਂ ਉਹਨਾਂ ਦਾ ਲੱਖ ਲੱਖ ਉਹਨਾਂ ਨੂੰ ਵਧਾਈ ਦਿੰਦਾ, ਉਹਨਾਂ ਦਾ ਸਮੁੱਚੀ ਸਰਕਾਰ ਐਨ ਡੀ ਏ ਸਰਕਾਰ ਦਾ ਧੰਨਵਾਦ ਵੀ ਕਰਦੇ ਹਾਂ ਕਿ ਸਾਡੀ ਆਪਣੀ ਸਰਕਾਰ ਆ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ। ਔਰ ਬਹੁਤ ਵੱਡਾ ਜਦੋਂ ਤੋਂ ਇਹ ਕਮਾਂਡ ਸੰਭਾਲੀ ਆ, ਹਰ ਪਹਿਲੂ ਨੂੰ ਟੱਚ ਕਰ ਰਹੇ ਆ ਔਰ ਇਹ ਵੱਡਾ ਇੱਕ ਮੀਲ ਪੱਥਰ ਸਾਬਤ ਹੋਏਗਾ।
ਜੀ, ਹਰ ਵਰਗ ਖੁਸ਼ ਹੈ। ਗਰੀਬ ਜਿਨ੍ਹਾਂ ਦੇ ਕ- ਕੋਈ ਬੱਚਾ ਟੀਵੀ ਨਹੀਂ ਸੀ ਲੈ ਸਕਦਾ ਜਾਂ ਕੋਈ ਆਪਣਾ ਘਰ ਦਾ ਸਮਾਨ ਸੀ, ਉਹਦੇ 'ਚ ਬਹੁਤ ਫਰਕ ਹੋਇਆ। ਤੁਸੀਂ ਦੇਖੋ ਜਾ ਕੇ, ਇੱਕ ਤਾਂ ਤਿਉਹਾਰ ਦਾ, ਮੋਦੀ ਸਾਹਿਬ ਨੇ ਤਿਉਹਾਰ ਦੇ ਮੌਕੇ ਬਹੁਤ ਵੱਡਾ ਕਦਮ ਲਿਆ। ਹਰੇਕ ਬੰਦਾ ਜਿਹੜਾ, ਹਰ ਵਰਗ ਜਿਹੜਾ ਇਹ ਗੱਲ ਤੋਂ ਖੁਸ਼ ਹੈ। ਲੋਕ ਆਪਣੇ ਘਰ ਰੋਜ਼ ਨਵੇਂ ਤੋਂ ਨਵਾਂ ਸਮਾਨ ਖਰੀਦ ਕੇ ਲੈ ਕੇ ਜਾ ਰਹੇ ਆ। ਕਾਰਾਂ ਸਸਤੀਆਂ ਹੋ ਗਈਆਂ, ਮੋਟਰਸਾਈਕਲ ਸਸਤੇ ਹੋ ਗਏ, ਟੀਵੀ ਸਸਤੇ ਹੋ ਗਏ, ਹੋਰ ਖਾਣ ਪੀਣ ਵਾਲੀਆਂ ਚੀਜ਼ਾਂ ਸਸਤੀਆਂ ਹੋ ਗਈਆਂ। ਇਹਦੇ ਵਿੱਚ ਮੋਦੀ ਸਾਹਿਬ ਦਾ ਅਸੀਂ ਵੀ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਵਰਕਰ ਆ Fatehgarh Sahib ਤੋਂ, ਸਾਰੇ ਹੀ ਤਹਿ ਦਿਲੋਂ ਧੰਨਵਾਦ ਕਰਦੇ ਆ। ਤਾਂ ਬਹੁਤ ਵਧੀਆ ਗੱਲ ਕਰੀ ਆ ਉਹਨਾਂ ਨੇ ਤਿਉਹਾਰ ਦੇ ਮੌਕੇ, ਲੋਕ ਬਹੁਤ ਖੁਸ਼ ਨੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।